ਅੱਜ ਸਰਦੂਲਗੜ੍ਹ ਸ਼ਹਿਰ ਵਿੱਚ ਮਾਹੌਲ ਉਦੋਂ ਗਰਮ ਹੁੰਦਾ ਦਿਖਿਆ, ਜਦੋਂ ਇੱਕ ਵਪਾਰੀ ਦੂਸਰੇ ਵਪਾਰੀ ਦੀ ਦੁਕਾਨ ਅੱਗੇ ਕੁਝ ਬੰਦੇ ਲੈ ਕੇ ਆਉਂਦਾ ਹੈ ਅਤੇ ਧਰਨਾ ਲਗਾ ਦਿੰਦਾ ਹੈ। ਇਸ ਤੋਂ ਬਾਅਦ ਆਪਸ ਵਿੱਚ ਤਕਰਾਰ ਹੋਣ ਤੋਂ ਬਾਅਦ ਗੱਲ ਥਾਣੇ ਤੱਕ ਪਹੁੰਚ ਗਈ। ਇਹ ਸਭ ਕਿਉਂ ਹੁੰਦਾ ਹੈ ਅਤੇ ਕੀ ਹੈ ਪੂਰਾ ਮਾਮਲਾ, ਜਾਣਨ ਲਈ ਦੇਖਦੇ ਹਾਂ ਇਹ ਰਿਪੋਰਟ।
ਵਪਾਰੀ ਏਕਤਾ ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ!
ਅੱਜ ਜਿਹੜੀ ਘਟਨਾ ਹੋਈ ਹੈ ਜੀ, ਬਹੁਤ ਮੰਦਭਾਗੀ ਘਟਨਾ ਹੋਈ ਹੈ, ਕਿਉਂਕਿ ਵਪਾਰੀ ਪਹਿਲਾਂ ਹੀ ਮੰਦੇ ਦੀ ਮਾਰ ਦੇ ਵਿੱਚ ਬੈਠਾ ਹੈ, ਉੱਤੋਂ ਇਹੋ ਜਿਹੇ ਬੰਦੇ ਹੁੰਦੇ ਨੇ ਜਿਹੜੇ ਕੋਈ ਲੁੱਟ ਖੋਹ ਕਰਨ ਵਾਲੇ ਜਾਂ ਕੁੱਟਮਾਰ ਕਰਨ ਵਾਲੇ, ਗੁੰਡਾਗਰਦੀ ਕਰਨ ਵਾਲੇ। ਅੱਜ ਸਾਡੇ ਜਿਹੜਾ ਵਿਕਰਮ ਬੂਟ ਹਾਊਸ, ਇਹਦਾ ਕਿਸੇ ਆੜ੍ਹਤੀਏ ਨਾਲ ਰੌਲਾ ਸੀ। ਸਾਡੀ ਪੂਰੀ ਯੂਨੀਅਨ ਦੇ ਜਿਹੜੇ ਅਹੁਦੇਦਾਰ ਨੇ, ਉਹਨਾਂ ਦੇ ਉੱਤੇ ਇਹਨੇ ਮਾਨਹਾਨੀ ਦਾ ਨੋਟਿਸ ਜਿਹੜਾ ਕਢਵਾਤਾ ਜੀ। ਕਢਵਾਉਣ ਤੋਂ ਬਾਅਦ ਸਾਡੇ ਤੋਂ ਪੈਸਿਆਂ ਦੀ ਮੰਗ ਕੀਤੀ ਗਈ, ਸਾਨੂੰ ਬਲੈਕਮੇਲ ਕੀਤਾ ਗਿਆ। ਉਸ ਤੋਂ ਬਾਅਦ ਅੱਜ ਸਵੇਰ ਤੋਂ ਸਾਡੇ ਜਿਹੜੇ ਮੰਨ ਲਓ ਸਾਨੂੰ ਧਮਕੀਆਂ ਦਿੱਤੀਆਂ ਗਈਆਂ ਵੀ ਅਸੀਂ ਤੁਹਾਨੂੰ ਛੱਡਾਂਗੇ ਨਹੀਂ, ਕੁੱਟਮਾਰ ਕਰਾਂਗੇ, ਤੁਹਾਡੀ ਲੱਤ ਬਾਂਹ ਤੋੜਾਂਗੇ। ਤੇ ਅੱਜ ਉਹਦੇ ਸੰਬੰਧ ਦੇ ਵਿੱਚ ਅਸੀਂ ਥਾਣੇ ਦੇ ਵਿੱਚ ਆ ਕੇ ਇਤਲਾਹ ਵੀ ਕੀਤੀ ਸੀਗੀ ਵੀ ਐਂ ਕਰਕੇ ਸਾਨੂੰ ਧਮਕੀਆਂ ਆ ਰਹੀਆਂ ਨੇ। ਪਰ ਉਹੀ ਸ਼ਾਮ ਨੂੰ 5:30 ਤੋਂ 6 ਵਜੇ ਦੇ ਦਰਮਿਆਨ, ਲਗਭਗ ਵੀ 7 ਵਜੇ ਦੇ ਦੌਰਾਨ, ਜਿਹੜਾ ਮੇਹਰ 'ਚ ਸਾਡੇ ਬੰਸਲ ਜੀ ਹੈਗੇ, ਇਹਨਾਂ ਦੀ ਦੁਕਾਨ ਦੇ ਉੱਤੇ, ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ, ਇਹਨਾਂ ਦੀ ਦੁਕਾਨ ਦੇ ਆ ਕੇ ਪੰਜ ਬੰਦੇ ਸੀਗੇ ਔਰ ਉਹਨਾਂ ਨਾਲ 50 ਬੰਦੇ ਹੋਰ ਸੀ। ਉਹਨਾਂ ਨੇ ਹਮਲਾ ਕੀਤਾ, ਸੋਨੇ ਦੀ ਚੈਨ ਪੱਟ ਕੇ ਲੈ ਗਏ ਜੀ, ਕੁੱਟਮਾਰ ਕੀਤੀ, ਜਿਨ੍ਹਾਂ ਕੋਲੇ ਅਣਪਛਾਤੇ ਬੰਦੇ ਸੀਗੇ ਨਾਲ ਘੱਟੋ ਘੱਟ 50। ਤੇ ਅਸੀਂ ਮਾਨਯੋਗ ਐਸਐਸਪੀ ਸਾਹਿਬ, ਸਰਦੂਲਗੜ੍ਹ ਪ੍ਰਸ਼ਾਸਨ ਸਾਰਿਆਂ ਤੋਂ ਮੰਗ ਕਰਦੇ ਹਾਂ ਜੀ, ਭਗਵੰਤ ਮਾਨ ਜੀ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਇਹ ਮਾਹੌਲ ਖਰਾਬ ਹੋਇਆ ਹੈ, ਜਿਹੜੇ ਗੁੰਡਾਗਰਦੀ ਲੋਕ ਕਰਨ ਉਤਰੇ ਹੋਏ ਨੇ, ਇਹਨਾਂ ਤੇ ਨੱਥ ਪਾਈ ਜਾਵੇ, ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਮੌਕੇ ਤੇ ਜੀ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਸੀਗਾ, ਇਹਨਾਂ ਨੇ ਕੰਟਰੋਲ ਕੀਤਾ ਉੱਥੇ, ਕਿਉਂਕਿ ਸ਼ਾਇਦ ਜੇ ਪ੍ਰਸ਼ਾਸਨ ਨਾ ਹੁੰਦਾ ਤਾਂ ਸਾਡੇ ਉਹ ਕਿਸੇ ਨੂੰ ਮੰਨ ਲਓ ਜਾਨੋਂ ਵੀ ਮਾਰ ਸਕਦੇ ਸੀ। ਪੁਲਿਸ ਵੱਲੋਂ ਸਾਨੂੰ ਭਰੋਸਾ ਦਿੱਤਾ ਗਿਆ ਜੀ ਵੀ ਅਸੀਂ ਪਰਚਾ ਕੱਟ ਰਹੇ ਹਾਂ, ਬਾਈ ਨੇਮ ਪਰਚਾ ਕੱਟ ਰਹੇ ਹਾਂ ਜੀ। ਅਗਰ ਪ੍ਰਸ਼ਾਸਨ ਕਾਰਵਾਈ ਨਹੀਂ ਕਰੂਗਾ ਜੀ, ਤਾਂ ਸਵੇਰੇ ਸਾਡਾ ਬਾਜ਼ਾਰ ਬੰਦ ਹੈ ਜੀ, ਟੋਟਲ ਬਾਜ਼ਾਰ ਬੰਦ ਰਹੂਗਾ।
ਸਾਡੇ ਨਾਲ ਵਿਕਰਮ ਬੂਟ ਹਾਊਸ ਦਾ ਕੋਈ ਰੌਲਾ ਨਹੀਂ ਸੀ ਜੀ, ਇਹ ਯੂਨੀਅਨ ਦਾ ਰੌਲਾ ਸੀ। ਪਹਿਲਾਂ ਇਹਨਾਂ ਦਾ ਕੋਈ ਵਪਾਰੀ ਨਾਲ ਰੌਲਾ ਸੀ, ਅਸੀਂ ਯੂਨੀਅਨ ਨੇ ਵਿੱਚ ਪੈ ਕੇ ਨਿਪਟੇਰਾ ਕਰਾਤਾ ਸੀਗਾ ਇਹਨਾਂ ਦਾ। ਅੱਜ ਇਹ ਸਵੇਰ ਤੋਂ ਸਾਡੇ ਨਾਲ ਅਸੀਂ ਕਹਿ ਰਹੇ ਵੀ ਇਹ ਕਹਿੰਦੇ ਸਾਨੂੰ ਅਸਤੀਫਾ ਦਿਓ, ਅਸਤੀਫਾ ਦੇਣ ਨੂੰ ਵੀ ਅਸੀਂ ਤਿਆਰ ਸੀ ਵੀ ਸਾਡੇ ਤੋਂ ਗਲਤੀ ਹੋਈ ਹੈ। ਪ੍ਰੇਮ ਜੀ ਸਾਡੇ ਨਾਲ ਸਮਝੌਤਾ ਕਰਾ ਰਹੇ ਸੀ ਸਵੇਰ ਤੋਂ।
ਸਾਡੇ ਤੇ ਇਹਨਾਂ ਨੇ ਮਾਣਹਾਨੀ ਦਾ ਕੇਸ ਕੀਤਾ ਹੋਇਆ ਜੀ, 7 ਬੰਦਿਆਂ ਤੇ 17 ਲੱਖ ਰੁਪਏ ਦਾ ਕੇਸ ਕੀਤਾ ਹੋਇਆ ਸਾਡੇ ਤੇ, ਵੀ ਸਾਡੀ ਇਨਸਲਟ ਹੋ ਗਈ, ਸਾਨੂੰ ਇਹਨਾਂ ਨੂੰ ਯੂਨੀਅਨ 'ਚੋਂ ਸਾਨੂੰ ਬਾਹਰ ਕੱਢਤਾ। ਇਹ ਅੱਜ 15-20 ਬੰਦੇ ਲੈ ਕੇ ਸਾਡੀ ਦੁਕਾਨ ਦੇ ਅੰਦਰ ਵੜਦੇ ਸੀ, ਅਸੀਂ ਗੇਟ ਬੰਦ ਕਰ ਲਿਆ ਤੇ ਬਾਹਰ ਆ ਕੇ ਬਹਿ ਕੇ ਹਮਲਾ ਕੀਤੇ ਸਾਡੀ ਦੁਕਾਨ ਤੇ ਆ ਕੇ, ਸਾਡੇ ਮੁੰਡੇ ਨੂੰ ਕੁੱਟਮਾਰ
50 ਦੇ ਕਰੀਬ ਬੰਦੇ ਸੀਗੇ ਜੀ, ਜਿਹੜੇ 15 ਤਾਂ ਅੰਦਰ ਵੜਦੇ ਸੀਗੇ, 50 ਬੰਦੇ ਸੀ।
ਸਾਡੇ ਭਤੀਜੇ ਦੇ ਸੱਟ ਲੱਗੀ ਹੈ ਜੀ, ਉਹ ਹਸਪਤਾਲ 'ਚ ਦਾਖਲ ਹੈ, ਉਹਦੀ ਚੈਨ ਵੀ ਪੱਟੀ ਗਈ ਹੈ, ਨਹੀਂ ਪਤਾ ਕੌਣ ਲੈ ਗਿਆ, ਚੈਨ ਨਹੀਂ ਹਾਲੇ ਤੱਕ ਮਿਲੀ ਸਾਨੂੰ। ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਅਸੀਂ ਕੋਈ ਸਾਡੇ 'ਚ ਕੋਈ ਰੌਲਾ ਨਹੀਂ ਸੀ, ਇਹਨਾਂ ਨੇ ਗੁੰਡਾਗਰਦੀ ਕੀਤੀ ਹੈ ਜੀ, ਬਾਹਰੋਂ ਲਿਆ ਕੇ ਗੁੰਡਾਗਰਦੀ ਕੀਤੀ। ਕੋਈ ਦੁਕਾਨਦਾਰ ਨਹੀਂ ਸੀ ਇਹਨਾਂ ਨਾਲ, 5-4 ਬੰਦੇ ਸੀ ਇਹਨਾਂ ਦੇ, ਬਾਕੀ ਸਾਰੇ ਬਾਹਰੋਂ ਬੰਦੇ ਸੀ। ਵਿਕਰਮ ਬੂਟ ਹਾਊਸ ਵਾਲੇ ਲਵਕੇਸ਼ ਹੈ ਜੀ ਇੱਕ, ਇੱਕ ਰਾਜੂ ਜੀ, ਰਾਜੂ ਪ੍ਰਸ਼ਾਸਨ ਦੇ ਪਰਚਾ ਸਾਡੇ ਦਰਜ ਕਰਵਾਤਾ ਜੀ ਅਸੀਂ ਇਹਨਾਂ ਤੇ।
ਰਾਜਕੁਮਾਰ
ਅਸੀਂ ਕਾਰਵਾਈ ਕਰਕੇ ਕਹਿੰਦੇ ਇਹਨਾਂ ਨੂੰ ਗ੍ਰਿਫਤਾਰ ਜਲਦੀ ਜਲਦੀ ਕਰਾਂਗੇ ਜੀ। ਅਸੀਂ ਮੰਗ ਕਰਦੇ ਹਾਂ ਜੀ, ਇਹਨਾਂ ਨੂੰ ਜਲਦੀ ਜਲਦੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਗ੍ਰਿਫਤਾਰ ਕੀਤੀ ਜਾਵੇ ਜੀ, ਇਹਨਾਂ ਤੇ ਪਰਚਾ ਪਾਇਆ ਜਾਵੇ ਜੀ।
ਜੀ ਗੱਲ ਇਸ ਤਰ੍ਹਾਂ ਸੀ, ਇੱਥੇ ਦੀ ਰਿਟੇਲ ਜਨਰਲ ਮਰਚੈਂਟ ਐਸੋਸੀਏਸ਼ਨ ਹੈ ਜਿਹਦੇ ਵਿੱਚ ਰੈਡੀਮੇਡ ਦੁਕਾਨਾਂ ਵਾਲੇ, ਬੂਟਾਂ ਵਾਲੇ ਤੇ ਜਨਰਲ ਸਟੋਰ ਤਕਰੀਬਨ 120 ਦੁਕਾਨਦਾਰਾਂ ਦੀ ਯੂਨੀਅਨ ਹੈ ਜੀ।
ਜੀ ਜੀ,
ਤੇ ਇਹਨਾਂ ਦੇ ਵਿੱਚ ਹੀ ਇਹਨਾਂ ਦੇ ਪ੍ਰਧਾਨ ਨੇ ਸੁਭਾਸ਼ ਚੰਦ ਜੀ। ਇੱਕ ਇੱਕ ਵਿਕਰਮ ਤੇ ਲਵਕੇਸ਼ ਲੜਕਾ, ਉਹਨਾਂ ਦਾ ਬੂਟ ਹਾਊਸ ਹੈ। ਉਹਨਾਂ ਦਾ ਕੋਈ ਉਹਨਾਂ ਇਹ ਜਿਹੜੇ ਸੈਕੰਡ ਸੈਚਰਡੇ ਨੂੰ ਦੁਕਾਨ ਖੋਲ੍ਹਦੇ ਸੀ, ਯੂਨੀਅਨ ਦੇ ਮਨਾ ਕਰਨ ਤੇ ਪਰ ਉਹ ਫਿਰ ਵੀ ਨਹੀਂ ਹਟੇ। ਇਸ ਕਰਕੇ ਯੂਨੀਅਨ ਨੇ ਉਹਨਾਂ ਨੂੰ ਜਿਹੜਾ ਯੂਨੀਅਨ ਦੇ ਵਿੱਚੋਂ ਬਾਹਰ ਕੱਢਤਾ ਸੀ ਵੀ ਇਹ ਤੁਸੀਂ ਸਾਡੀ ਗੱਲ ਨਹੀਂ ਮੰਨਦੇ। ਇਸ ਹੀ ਇਸ਼ੂ ਨੂੰ ਲੈ ਕੇ ਉਹ ਇਕੱਠੇ ਹੋ ਕੇ ਇਹਨਾਂ ਦੀ ਆ ਕੇ ਦੁਕਾਨ ਦੇ ਅੱਗੇ ਬੈਠ ਗਏ ਵੀ ਸਾਨੂੰ ਤੁਸੀਂ ਯੂਨੀਅਨ ਚੋਂ ਕਿਉਂ ਕੱਢਿਆ, ਤੁਸੀਂ ਵੀ ਅਸਤੀਫੇ ਦਿਓ। ਇਸ ਕਰਕੇ ਉੱਥੇ ਕੁਛ ਰਾਹਗੀਰ ਸੀ, ਕੁਛ ਉਹ ਬੰਦੇ ਸੀ, ਇਹਨਾਂ ਦਾ ਆਪਸ ਵਿੱਚ ਮਾੜਾ ਮੋਟਾ ਤਕਰਾਰ ਹੋ ਗਿਆ ਤੇ ਅਸੀਂ ਵੀ ਫੋਨ ਆਉਣ ਤੇ ਮੈਂ ਮੌਕੇ ਤੇ ਚਲਿਆ ਗਿਆ ਸੀ ਤੇ ਕੋਈ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ। ਜਿਹਦਾ ਵੀ ਕਸੂਰ ਹੋਇਆ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਜਿਹੜੇ ਬਾਹਰ ਲੋਕ ਇਕੱਤਰ ਹੋਏ ਸ਼ਹਿਰ ਵਾਸੀ, ਉਹਨਾਂ ਦੇ ਕਹਿਣ ਦੇ ਅਨੁਸਾਰ ਉਹਨਾਂ ਲੋਕਾਂ ਦੇ ਵਿਕਰਮ ਬੂਟ ਹਾਊਸ ਜਿਹਨੂੰ ਤੁਸੀਂ ਕਹਿ ਰਹੇ ਹੋ, ਉਹ 50 ਬੰਦੇ ਲੈ ਕੇ ਇੱਕ ਦੁਕਾਨਦਾਰ ਦੇ ਉੱਤੇ ਹਮਲਾ ਕਰਨ ਆਇਆ ਸੀ, ਉਹ ਉਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਇਹਨਾਂ ਨੂੰ ਇਸ ਗੱਲ ਨੂੰ ਆਪਾਂ ਦੌਰਾਨੇ ਤਫਤੀਸ਼ ਤਸਦੀਕ ਕਰਾਂਗੇ ਕਿ ਕਿੰਨੇ ਕੁ ਜਦੋਂ ਕੋਈ ਮੇਨ ਬੰਦੇ ਫੜੇ ਜਾਂਦੇ ਆ ਉਹਨਾਂ ਦੀ ਪੁੱਛਗਿੱਛ ਤੋਂ ਗਏ ਅਗਾਂਹ ਅੱਗੇ ਆਪਾਂ ਤਸਦੀਕ ਕਰ ਸਕਦੇ ਹਾਂ ਉਹਨਾਂ ਕੋਲ ਨਾਲ ਕਿੰਨੇ ਬੰਦੇ ਸੀ।
ਸਰ, ਇੱਕ ਵੀਡੀਓ ਜਾਰੀ ਹੋਈ ਹੈ ਜਿਹਦੇ ਵਿੱਚ ਪੁਲਿਸ ਪ੍ਰਸ਼ਾਸਨ ਹੈ ਔਰ ਤੁਸੀਂ ਵੀ ਉਹਦੇ ਵਿੱਚ ਹੋ, ਜਦੋਂ ਲੜਾਈ ਹੋ ਰਹੀ ਸੀ ਤੇ ਪਰ ਉੱਥੇ ਫਿਰ ਵੀ ਮਾਹੌਲ ਜਿਹੜਾ ਕਾਫੀ ਖਰਾਬ ਹੋ ਗਿਆ, ਉਹਦਾ ਕੀ ਕਾਰਨ ਹੈ?
ਹਾਂ, ਅਸੀਂ ਮੌਕੇ ਤੇ ਪਹੁੰਚ ਗਏ, ਅਸੀਂ ਜਾ ਕੇ ਹੀ ਇਕੱਠ ਨੂੰ ਅਸੀਂ ਆਪਦੀ ਸੂਝ-ਬੂਝ ਨਾਲ ਆਪਦੀ ਉਸ ਨਾਲ ਇਹਨੂੰ ਇਕੱਠ ਨੂੰ ਬਝੇੜਿਆ ਉੱਥੋਂ, ਇਹਨਾਂ ਨੂੰ ਅੱਡੋ ਅੱਡੋ ਅੱਡੀ ਕੀਤਾ ਜੀ।
ਹੁਣ ਤੁਸੀਂ ਪਬਲਿਕ ਨੂੰ ਕੀ ਆਸ਼ਵਾਸਨ ਦਵਾਇਆ ਸਰ?
ਪਬਲਿਕ ਨੇ ਕਿਹਾ ਵੀ ਅਸੀਂ ਜਿਹੜੀ ਇਹਦੀ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ, ਜਦੋਂ ਕਾਨੂੰਨੀ ਜਿੰਨੇ ਵੀ ਅਸੀਂ ਜਿਹੜੇ ਬੰਦੇ ਦੇ ਖਿਲਾਫ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊ।
ਕਿ ਜਿੰਨੇ ਦੁਕਾਨਦਾਰ ਨੇ, ਹਾਲੇ ਤੱਕ ਵੀ ਕਿੰਨਾ ਟਾਈਮ ਹੋਣ ਜਾ ਰਿਹਾ ਹੈ, ਇੱਥੇ ਹੀ ਇੱਕ ਧਰਨੇ ਵਾਂਗੂ ਧਰਨਾ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਕਿਉਂਕਿ ਇਹ ਇੱਕ ਸਾਡੇ ਉੱਤੇ, ਬਾਜ਼ਾਰ ਦੇ ਉੱਤੇ ਗੁੰਡਾਗਰਦੀ ਪੈਦਾ ਕਰਨਾ ਚਾਹੁੰਦੀ ਹੈ ਇਹ ਪਾਰਟੀ। ਜਿਹੜੇ 4-5 ਬੰਦੇ ਸੀ, ਇਹਨਾਂ ਨੂੰ ਆਪਦੀ ਯੂਨੀਅਨ ਚੋਂ ਆਊਟ ਕੀਤਾ, ਉਹਨਾਂ ਨੂੰ ਕਿਸੇ ਕਾਰਨ ਕਰਕੇ ਅਸੀਂ ਆਊਟ ਕੀਤਾ ਸੀ, ਪਰ ਉਹਨਾਂ ਨੇ ਸਾਨੂੰ ਹਾਈਜੈਕ ਕਰਨ ਦੀ ਕੋਸ਼ਿਸ਼ ਕੀਤੀ ਹੈ ਬਾਜ਼ਾਰ ਤੱਕ ਵੀ ਅਸੀਂ ਆਹ ਕਰ ਦਾਂਗੇ, ਅਸੀਂ ਆਹ ਕਰ ਦਾਂਗੇ। ਉੱਪਲ ਸਾਹਿਬ ਦੀਆਂ ਕਹਿੰਦੇ ਅਸੀਂ ਲੱਤਾਂ ਤੋੜ ਦਾਂਗੇ, ਠੀਕ ਹੈ, ਕਿਸੇ ਦਾ ਕੁਝ ਕਰੀਏ ਨਾ ਕਰੀਏ। ਇਹ ਧਮਕੀਆਂ ਸਾਨੂੰ ਦਿੱਤੀਆਂ ਗਈਆਂ ਨਾ, ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜਦੋਂ ਕਿ ਵਪਾਰ ਮੰਡਲ ਦੇ ਪ੍ਰਧਾਨ ਨੂੰ ਵੀ ਅਸੀਂ ਕਹਿਤਾ ਵੀ ਜੋ ਤੁਸੀਂ ਸਾਨੂੰ ਫੈਸਲਾ ਦਿਓਗੇ ਸਾਨੂੰ ਮਨਜ਼ੂਰ ਹੈ। ਅਸੀਂ ਕਹਿ ਵੀ ਦਿੱਤਾ, ਸਾਰੀ ਜਿੰਨੀ ਯੂਨੀਅਨ ਦੀ ਸਾਡੀ ਕਮੇਟੀ ਹੈਗੀ ਹੈ, ਅਸੀਂ ਉਹਨਾਂ ਨੂੰ ਖੁੱਲ੍ਹ ਕੇ ਕਹਿਤਾ ਸੀ ਵੀ ਜੋ ਹੋ ਗਿਆ ਹੋ ਗਿਆ, ਵੀ ਅਸੀਂ ਆਪਣਾ ਅਸਤੀਫਾ ਦੇ ਦਾਂਗੇ, ਉਹ ਆਪਣੀ ਸਹੁੰ ਖਾ ਜਾਣ। ਇਸ ਉੱਤੇ ਵੀ ਉਹਨਾਂ ਨੂੰ ਸਾਡੇ ਤੇ ਵਿਸ਼ਵਾਸ ਨਹੀਂ ਹੋਇਆ, ਠੀਕ ਹੈ। ਉਸ ਤੋਂ ਬਾਅਦ ਚ ਸਾਡੇ ਉੱਤੇ ਉਹਨਾਂ ਨੇ 420 ਦਾ 17 ਲੱਖ ਰੁਪਈਆ ਕਿੰਨੇ ਦਾ ਉਹਨਾਂ ਨੇ ਪਰ ਆਦਮੀ ਦੇ ਉੱਤੇ ਕੇਸ ਕੀਤਾ।
ਹਾਂਜੀ,
ਉਹ ਕਹਿੰਦੇ ਅਸੀਂ ਵਾਪਸ ਨਹੀਂ ਲਵਾਂਗੇ ਤਾਂ ਅਸੀਂ ਸਮਝੌਤਾ ਕਰ ਸਕਦੇ ਹਾਂ। ਉਹਨੂੰ ਅਸੀਂ ਅੱਡ, ਇਹ ਜਿਹੜੀ ਕਮੇਟੀ ਹੈ ਇਹ ਅੱਡ ਲੜੇ, ਉਹ ਕੇਸ ਲੜਨ ਵਾਸਤੇ ਵੀ ਆਪਣੇ ਆਪ ਕਰੇ ਔਰ ਇਹ ਸਸਪੈਂਡ ਹੋਣ। ਅਸੀਂ ਨਵੀਂ ਕਮੇਟੀ 'ਚ ਅਸੀਂ ਆਪ ਆਪਦੀ ਮਰਜ਼ੀ ਨਾਲ ਮੈਂਬਰ ਚੁਣਾਂਗੇ। ਇਹ ਦੱਸੋ ਗੁੰਡਾਗਰਦੀ ਨਹੀਂ ਤਾਂ ਕੀ ਹੈ?
ਪ੍ਰਧਾਨ ਜੀ, ਤੁਸੀਂ ਗੱਲ ਕਰ ਰਹੇ ਹੋ ਧਮਕੀਆਂ ਦੀ, ਇਹ ਧਮਕੀਆਂ ਕਿੰਨੇ ਚਿਰ ਤੋਂ ਮਿਲ ਰਹੀਆਂ ਜੀ ਤੁਹਾਨੂੰ?
ਧਮਕੀਆਂ ਤਾਂ ਅੱਜ ਮੋਬਾਈਲ ਤੋਂ ਹੀ ਦੇਖ ਲਓ ਤੁਸੀਂ, ਮੋਬਾਈਲ ਤੋਂ ਸਵੇਰ ਦੀਆਂ ਅੱਜ ਦੇ ਲੱਗੇ ਹੋਏ ਨੇ। ਬਾਕੀ ਜਿਹੜੀ ਲੋਕਾਂ ਨੂੰ ਕਹਿੰਦੇ ਰਹਿੰਦੇ ਨੇ ਉਹ ਅੱਡੋ ਅੱਡਾ ਵੀ ਅਸੀਂ ਨਿਬੜ ਲਾਵਾਂਗੇ, ਇਕੱਲੇ ਇਕੱਲੇ ਨਾਲ ਨਿਬੜ ਲਾਂਗੇ। ਜਿਹੜੇ ਸੱਤ ਸਾਡੇ ਦੁਸ਼ਮਣ ਪੈਦਾ ਹੋਏ ਨੇ, ਅਸੀਂ ਇਹਨਾਂ ਨੂੰ ਨਿਬੜਾਂਗੇ।
ਪਹਿਲਾਂ ਤੁਸੀਂ ਇਸ ਧਮਕੀਆਂ ਬਾਰੇ ਕੋਈ ਪੁਲਿਸ ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤੀ ਹੈ ਜੀ?
ਦੇਖੋ ਜੀ, ਦਿੱਤੀ ਆ, ਅੱਜ ਅਸੀਂ ਇਹਦੀ ਬਕਾਇਦਾ ਕੰਪਲੇਨ ਕਰਾ ਕੇ ਗਏ ਆ SHO ਸਾਹਿਬ ਨੂੰ। ਉਹਨਾਂ ਨੇ ਆਖਿਆ ਇੱਥੇ ਤੁਸੀਂ ਆਪਣਾ ਲਿਖ ਕੇ ਦੇ ਕੇ ਜਾਓ, ਅਸੀਂ ਆਪਣੀ ਰਿਪੋਰਟ ਦਿੱਤੀ ਹੈ। ਉਦੋਂ ਪਹਿਲਾਂ ਵੀ ਕਹਿੰਦੇ ਰਹੇ, ਪਰ ਉਦੋਂ ਇਹ ਆ ਵੀ ਚੱਲ ਯੂਨੀਅਨ ਦਾ ਕੰਮ ਹੈ, ਬਾਜ਼ਾਰ ਦਾ ਕੰਮ ਹੈ, ਵੀ ਮਸਲਾ ਸੁਧਰ ਜੂਗਾ, ਚੱਲ ਛੋਟਾ ਮੋਟਾ ਕੇਸ ਚੱਲਦਾ ਹੀ ਰਹਿੰਦਾ। ਪਰ ਅੱਜ ਇਹਨਾਂ ਨੇ ਜਿਹੜੀ ਹੱਦ ਤੋਂ ਪਾਰ ਕੀਤਾ ਕੰਮ, ਸ਼ਾਇਦ ਮੇਰੇ ਹਿਸਾਬ 'ਚ ਕਿਸੇ ਬਾਜ਼ਾਰ ਦੇ ਵਿੱਚ ਐਂ ਨਹੀਂ ਹੋ ਸਕਦਾ। ਪੁਲਿਸ ਪ੍ਰਸ਼ਾਸਨ ਹਾਂਜੀ ਆਪਣਾ ਕੰਮ ਕਰ ਰਿਹਾ ਜੀ। ਆ ਗਏ ਸੀ, ਸਾਡੇ ਫੋਨ ਕਰਨ ਦੇ ਬਾਵਜੂਦ ਆਏ ਨੇ ਉਹ, ਆ ਕੇ ਉਹਨਾਂ ਨੇ ਥੋੜ੍ਹਾ ਜਿਹਾ ਕੰਮ ਸੰਭਾਲਿਆ, ਨਹੀਂ ਤਾਂ ਸ਼ਾਇਦ ਜ਼ਿਆਦਾ ਮਾਰਕੁੱਟ ਹੋ ਸਕਦੀ, ਦੁਕਾਨ ਨੂੰ ਲੁੱਟ ਵੀ ਸਕਦੇ ਸੀ, ਪਰ ਇਹਨਾਂ ਨੇ ਆਉਣ 'ਤੇ ਥੋੜ੍ਹਾ ਜਿਹਾ ਕੰਟਰੋਲ ਕਰਿਆ। ਉਸ ਤੋਂ ਬਾਅਦ 'ਚ ਚਲੋ ਮਸਲਾ ਠੀਕ ਠਾਕ ਹੋ ਗਿਆ ਜਿਵੇਂ ਵੀ ਹੈ। ਹੁਣ ਅਸੀਂ ਥਾਣੇ ਦੇ ਵਿੱਚ ਆਏ ਹੋਏ ਹਾਂ, ਸਾਡੀ ਕੰਪਲੇਨ ਲਿਖੀ ਜਾ ਰਹੀ ਹੈ, FIR ਦਰਜ ਸਾਡੀ ਹੋਊਗੀ। ਉਸ ਤੋਂ ਬਾਅਦ 'ਚ ਸਾਨੂੰ ਆਸ਼ਵਾਸਨ ਦੇਣਗੇ ਵੀ ਅਸੀਂ ਇਹਨਾਂ ਨੂੰ ਕਿੰਨੇ ਵਜੇ ਤੱਕ ਗ੍ਰਿਫਤਾਰ ਕਰ ਲਾਂਗੇ। ਅਸੀਂ ਯੂਨੀਅਨ ਦੇ ਆਪਦੇ ਬੰਦਿਆਂ ਨੂੰ, ਮੈਂਬਰਾਂ ਨੂੰ ਆਸ਼ਵਾਸਨ ਦੇਵਾਂਗੇ ਦੁਕਾਨਾਂ ਖੋਲ੍ਹਣੀਆਂ ਕਿ ਨਹੀਂ ਖੋਲ੍ਹਣੀਆਂ। ਪਹਿਲਾਂ ਸਾਨੂੰ ਇਹ ਕਹਿਣਗੇ ਵੀ 9 ਵਜੇ ਕਿ ਕਿੰਨੇ ਵਜੇ, ਉਸ ਤੋਂ ਬਾਅਦ 'ਚ ਹੀ ਅਸੀਂ ਅਗਲਾ ਫੈਸਲਾ ਲਵਾਂਗੇ। ਪਹਿਲਾਂ FIR ਤੋਂ ਬਾਅਦ, ਦਸਤਖਤਾਂ ਤੋਂ ਬਾਅਦ ਅਸੀਂ ਤੁਹਾਡੇ ਸਾਹਮਣੇ ਹਾਂ ਬੰਦੇ ਅਰੈਸਟ ਕਰਨ ਦੀ ਇਹਨਾਂ ਨੂੰ ਅਸੀਂ ਗੱਲ ਕਹਿ ਤੀ ਕਿ ਸਵੇਰੇ 9 ਵਜੇ ਤੱਕ ਸਾਡੇ ਜਿਹੜੇ ਬੰਦੇ ਸੀਗੇ ਉੱਥੇ ਉਹਨਾਂ ਨੂੰ ਅੰਦਰ ਕਰੋ, ਉਸ ਤੋਂ ਬਾਅਦ 'ਚ ਅਸੀਂ ਦੁਕਾਨਾਂ ਖੋਲ੍ਹਾਂਗੇ, ਨਹੀਂ ਤਾਂ ਦੁਕਾਨਾਂ ਸਾਡੀਆਂ ਪੂਰਾ ਬਾਜ਼ਾਰ ਬੰਦ ਰਹੂਗਾ।
ਲਈ ਬਾਜ਼ਾਰ ਸਾਰਾ ਬੰਦ ਹੋ।
ਜਿੰਨਾ ਚਿਰ ਸਾਡੇ
ਅਸੀਂ ਇਕੱਲੇ ਨਹੀਂ, ਸਾਰਾ ਸ਼ਹਿਰ ਬੰਦ ਕਰਾਵਾਂਗੇ ਜੀ ਵਪਾਰ ਮੰਡਲ ਤੌਰ ਤੇ।